ਆ ਮੈਂ ਤਾਂ ਕਹਿੰਦਾ ਕਰੀਏ ਤੇ
ਹੋਰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਗਰਮੀ ਆਪਾਂ ਦੋਵਾਂ ਨੂੰ ਬੜੀ ਲੱਗਦੀ ਮੁੜ ਕੇ।
ਅੱਜ ਦਿਨ ਦੀ ਹੋ ਗਈ ਸ਼ੁਰੂਆਤ, ਬੰਦੇ ਆ ਗਏ ਪੂਰੇ ਆਪਣੇ ਸਾਰੇ।
ਤੂੰ ਮਸ਼ੀਨ ਦੇ ਤੂੰ ਮਸ਼ੀਨ ਦੇ ਉੱਧਰ ਆ ਗਏ ਨੇ, ਉੱਧਰ ਆ ਵੇਖਣ ਨਹੀਂ ਕਰਨਾ ਨੇ।
ਉਹ ਨੀ ਪਤਾ ਭੈਣ ਚੋ।
ਨਾ ਨਾ,
ਇਹ ਕਾਂਟੇ ਹੁੰਦੇ ਆ ਹਜੇ ਕਾਂਟੇ
ਗਰਮੀ ਮੈਂ ਆਪਾਂ ਦੋਵਾਂ ਨੂੰ ਬੜੀ ਲੱਗਦੀ ਆ।
ਆ ਕਰਕੀ ਦਵੇਂ ਜਾਂਦੇ ਆ।
ਹਾਂ।
ਉਹਨੇ ਚਨੂੰ ਆਏ ਨਾ ਕਲਿੱਪਰ ਗੇਅਰ ਆਪਣਾ।
ਹਾਂ, ਦੋ ਲਿਆਉਣੇ ਆਪਾਂ।
ਆ
ਹੋ ਗਈ ਗੱਲ।
ਕਲਿੱਪਰ ਗੇਅਰ ਆਏ ਨਾ, ਕਲੱਚ ਨੱਪਣ ਦੀ ਵੀ ਨਹੀਂ ਲੋੜ।
ਟਰੈਕਟਰ ਓਏ। ਚਾਹ ਕਿੱਥੇ ਬਾਬਾ?
ਉਹ ਚਾਹ ਲਿਆ ਥਰਮੋਸ, ਲੈਂਬਰ ਸਿਆਂ ਲਿਆ ਚਾਹ, ਨਾਲ ਲਾਈਟਾਂ ਬੰਦ ਕਰ ਆਈ ਯਾਰ।
ਪ੍ਰਸ਼ਾਦ ਦੇ ਬਾਬਾ, ਪ੍ਰਸ਼ਾਦ ਬਾਬਾ, ਪ੍ਰਸ਼ਾਦ ਦੀ ਬਲੌਗ ਪਰੇ ਕਰ ਲਾ।
ਨਹੀਂ ਇਸ ਤਰ੍ਹਾਂ ਕਲ ਕਲ ਕਰਲ ਕਰਾਏ ਵਾਲ।
ਹੈਂ, ਲੰਮੀ ਚਰਨ ਘਰੇ ਫੜਾਉ ਕਹਿੰਦਾ ਮੈਂ ਸੰਝਾ ਨਹੀਂ ਵਰਤੇ ਗਏ ਆ।
ਮੈਂ ਨਹੀਂ ਕੀਤੇ
ਕਹਿੰਦਾ
ਇਹ ਤੇ ਰਾਤੀ ਉਹਨੇ ਤਮਾਸ਼ਾ।
ਤੂੰ ਚੁੱਪ ਕਰ ਜਾਣਾ ਸੀ, ਉਹ ਰੱਖ ਲੈਣੇ ਸੀ ਤੇ ਆਪਾਂ ਇਸ ਤਰ੍ਹਾਂ ਜਾ ਕੇ ਟਰੈਕਟਰ ਲੈ ਆਉਣਾ ਭੁੱਲਾ ਚਿੱਤਾ।
ਨਹੀਂ, ਮੈਂ ਡੈਡੀ ਨੂੰ ਦੱਸਣ ਮੈਂ ਕਿਹਾ ਲਿਆਓ ਪੈਸੇ, ਅਸੀਂ ਟਰੈਕਟਰ।
ਕਈ ਵੀਰਾਂ ਦਾ ਸਵਾਲ ਸੀ ਵੀ ਕਿਹੜੀ ਸਪਰੇਅ ਕਰੀਏ ਗੰਦ ਵਾਸਤੇ, ਜਿਹੜੀ ਆਪਾਂ ਵੀ ਗੰਦ ਜਿਹੜਾ ਵਾ ਪੂਰਾ ਸੜ ਜੇ, ਕੋਈ ਵੀ ਵੈਰਾਈਟੀ ਨਾ ਰਵੇ। ਆ ਆਪਾਂ ਸਪਰੇਅ ਕੀਤੀ ਆ ਅਡਾਮਾ ਕੰਪਨੀ ਦੀ ਤੇ ਨਾਲ ਆਪਾਂ ਮੋਥਰੇ ਤੋਂ ਪਾਈ, ਜਿਹੜੀ ਤੁਹਾਨੂੰ ਅੱਗੇ ਇੱਕ ਦਿਨ ਵੀਡੀਓ ਪਾਈ, ਉਹ ਨਾਲ ਉੱਤੇ ਫੋਟੋ ਦੋਵਾਂ ਦੀ ਮੈਂਸ਼ਨ ਕਰ ਦਿੰਦੇ ਆ। ਪੂਰਾ ਸਲਾਬ ਚਾਹੀਦੀ ਵਿੱਚ, ਜੇ ਸਲਾਬ ਆ ਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਅੱਖਾਂ ਮੀਟ ਕੇ ਚੌਦਾਂ ਸੌ ਐਮ ਐਲ ਉਹ ਪੈਂਦੀ ਆ ਤੇ ਦੂਸਰੀ ਜਿਹੜੀ ਆ ਮੋਥਰੇ ਵਾਲੀ ਉਹ ਇੱਕ ਪੈਕਟ ਜਿਹਾ ਵਾ ਉਹ ਪੈਂਦਾ ਪੂਰਾ। ਉਹ ਤੁਹਾਨੂੰ ਨਾਲ ਫੋਟੋ ਮੈਂਸ਼ਨ ਕਰ ਦਿੰਦੇ ਆ। ਬਹੁਤ ਵਧੀਆ ਰਿਜ਼ਲਟ ਆ। ਅੱਜ ਹੁਣ ਮੱਕੀ ਨੂੰ ਦੂਸਰੀ ਖਾਦ ਸ਼ੁਰੂ ਕਰਨ ਲੱਗੇ ਆ। ਇਹ ਸਾਰਾ ਘਾਹ ਜਿਹੜਾ ਖਤਮ ਹੋ ਗਿਆ, ਹੁਣ ਖਾਦ ਪਾਵਾਂਗੇ ਤੇ ਮੱਕੀ ਜਿਹੜੀ ਵਧੀਆ ਗਰੋਥ ਕਰੂਗੀ। ਇੱਕ ਇਹਨੂੰ ਹੁਣ ਮਿੱਟੀ ਲਾਵਾਂਗੇ, ਗੋਡੀ ਲਾਵਾਂਗੇ ਇੱਕ, ਤੇ ਨਾਲ ਇਹਨਾਂ ਦੇ ਮੁੱਢ ਨਾਲ ਖਾਦ ਪਾਵਾਂਗੇ। ਇਹ ਕਿਉਂਕਿ ਸਾਨੂੰ ਥੋੜ੍ਹੀ ਜਿਹੀ ਖੇਚਲ ਤਾਂ ਵੱਧ ਕਰਨੀ ਪੈਂਦੀ ਵੀ ਰੇਤ ਰੂਤ ਪਾ ਕੇ ਜ਼ਮੀਨਾਂ ਜਿਹੜੀਆਂ ਤਿਆਰ ਕੀਤੀਆਂ ਹੜ੍ਹ ਦੇ ਨਾਲ ਖਰਾਬ ਹੋਈਆਂ ਸੀ, ਇਸ ਕਰਕੇ ਸਾਨੂੰ ਥੋੜ੍ਹੀ ਜਿਹੀ ਖੇਚਲ ਮੱਕੀ ਦੇ ਵੱਧ ਕਰਨੀ ਪੈਂਦੀ ਆਮ ਲੋਕਾਂ ਨਾਲੋਂ। ਜਿਹੜੀ ਪੈਲੀ ਤਿਆਰ ਆ ਉਹਦੇ ਵਿੱਚ ਤੇ ਥੋੜ੍ਹੀ ਖੇਚਲ ਯੂਰੀਆ ਇਕੱਲੀ ਪਾਉਣੀ ਪੈਂਦੀ ਸਾਨੂੰ, ਨਾਲ ਕੋ ਹੋਰ ਵੀ ਪਦਾਰਥ ਪਾਉਣੇ ਪੈਂਦੇ ਆ। ਉਹ ਵੀ ਤੁਹਾਨੂੰ ਨਾਲ ਨਾਲ ਸਾਰੀਆਂ ਵੀਡੀਓ ਬਣਾ ਕੇ ਦੱਸੀ ਜਾਂਦੇ ਆ, ਗਰੋਥ ਪ੍ਰਮੋਟਰ ਕਿਹੜੇ ਪਾਉਣੇ ਆ, ਕਿੱਦਾਂ, ਸਾਰੇ ਰਿਜ਼ਲਟ ਇਸੇ ਕਰਕੇ ਦੱਸੀ ਦੇ ਵੀ ਕੋਈ ਵੀਰ ਇਹਦੇ ਵਿੱਚ ਕੋਈ ਕੰਪਨੀ ਦੀ ਕਿਸੇ ਦੀ ਪ੍ਰਮੋਸ਼ਨ ਨਹੀਂ, ਕਿਸੇ ਦੁਕਾਨ ਦੀ ਪ੍ਰਮੋਸ਼ਨ ਨਹੀਂ, ਜੋ ਅਸੀਂ ਕਰਦੇ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਦਈਦੀ ਹੈ। ਯਾਰ ਉਹਨੇ ਕਾਹਤੋਂ ਲੈਣਾ?
ਉਹਨੇ ਲੈ ਜਾਣਾ।
ਲੈ
ਪੰਜਾਬ ਜਿਹੜਾ ਨਾ ਵੀਰ,
ਇਹ ਲੱਭੂ ਨਾ ਕਿੱਧਰ ਨੂੰ ਜਾਂਦਾ।
ਬਾਬਾ ਦਫਾ ਦੇ ਮੇਰੇ ਵੱਲ ਨੂੰ ਨਾ ਕਰੀ, ਨਾ ਕਹਣਾ ਭੂ ਬਦੂਕ ਨਾ ਖਾਂਦਾ ਹੁੰਦਾ ਬਲੌਗ।
ਇਹਨੇ ਲੱਭਣਾ ਨਹੀਂ ਫਿਰ। ਇਹਨੇ ਫੇਰ ਉਸੇ ਕੰਮ ਤੇ ਆਉਣਾ, ਉਹਦੇ ਤਬਲੇ ਫੜਨੇ ਇਹਨੇ ਫੇਰ।
ਹਾਂ, ਤਬਲੇ ਨੇ ਚੱਕਣੇ ਆ, ਤਬਲੇ ਵੀ ਨਹੀਂ ਚੱਲਣੇ ਹੁਣ।
ਤਬਲੇ ਵੀ ਨਹੀਂ ਚੱਲਣੇ, ਇਹਨੇ ਲੁਕਦੇ ਫਿਰਨਾ ਵੀ ਮੈਨੂੰ ਮੈਂ ਇੰਨੀ ਕੀਤੀ ਪੰਜਾਬ ਨਾਲ ਤੇ ਮੈਨੂੰ ਰੇੜ ਨਾ ਦਵੇ ਕੋਈ।
ਲੋਕਦੇ ਫਿਰਨਾ, ਲੋਕਦੇ ਫਿਰਨਾ।
ਨਹੀਂ, ਗਿਆਰਾਂ ਸੌ ਰੁਪਈਆ ਹਰ ਜਨਾਨੀਆਂ ਦੇ ਆਇਆ ਕਰੂ ਖਾਤੇ ਤੇ ਕਿਹਨੂੰ ਦਿੱਤਾ ਇਹਨਾਂ ਰੁਪਈਆ?
ਕਿਸੇ ਨੂੰ ਨਹੀਂ, ਉਹ ਤੇ ਬਣਾ ਕੇ ਜੁਗਾੜ ਵੋਟਾਂ ਪਵਾਈਆਂ ਨੇ।
ਆਹੋ, ਆਪਦਾ ਬਣਾਇਆ ਉਹਨੇ ਵੀ ਪੰਜ ਸਾਲ ਮੁੜ ਕੇ ਬਹਿ ਕੇ ਖਾਣਾ।
ਹਾਂ, ਬਹਿ ਕੇ ਖਾਣਾ।
ਉਹ ਯਾਰ ਉਹ ਤੇ ਤੁੱਕਾ ਲੱਗ ਗਿਆ ਕੰਜਰ ਦਾ, ਇਹਨੂੰ ਮੁੱਖ ਮੰਤਰੀ ਦੀ ਆਸ ਹੈਗੀ।
ਉਹ ਜਿੱਤ ਗਿਆ।
ਹੂੰ ਹੂੰ
ਬਹੁਤ ਵਿਚਾਰ ਵੀਰਾਂ ਦੇ ਸੁਣਨ ਨੂੰ ਮਿਲ ਰਹੇ ਅੱਜ, ਕਿਉਂਕਿ ਕੰਮ ਸਵੇਰ ਦਾ ਕੋਈ ਹੈ ਨਹੀਂ ਆ ਤੇ ਇਸੇ ਥਾਂ ਦੇ ਵਿਚਾਰ ਲੱਗਣ ਡਏ ਆ ਵੀ ਮੰਤਰੀ ਕੌਣ ਬਣੇ ਤੇ ਕੌਣ।
ਅੱਜ ਵਿਸ਼ਾ ਗੱਪੇ ਛੱਕ ਤੇ ਵਿਸ਼ਾ ਇਹੋ ਚੱਲਣ ਡਿਆ
ਵਿਸ਼ਾ ਇਹੋ ਹੀ ਚੱਲਣ ਡਿਆ।
ਨਹੀਂ, ਮੈਂ ਤੇ ਵੀ ਹਿਸਾਬ ਦਾ ਪਹਿਲਾਂ
ਫੁੱਟ ਮੇ
ਅੱਜ।
ਤੜਕੇ ਗੋੜ
ਅੱਜ ਮੰਤਰੀਆਂ ਦਾ ਤੇ
ਮੀਟਿੰਗ ਚੱਲਣ ਡਈ ਆ।
ਆਇਆ ਦੋ ਮਰਲੇ ਥਾਂ।
ਪੰਜਾਬ ਦੇ ਖੇਤੀਬਾੜੀ ਦਾ।
ਉਹੋ ਹੀ ਇਹ ਵੀ ਵੇਂਦਾ ਰਹਿੰਦਾ ਜਦੋਂ ਡੈਡੀ ਹੁਣੀ ਪਿੰਡ ਨੂੰ ਤੁਰ ਪੈਂਦੇ ਆ ਤੇ ਮਗਰੇ ਹੀ ਇਹਨੂੰ ਪਿੰਡ ਨੂੰ ਅੱਜ ਚੱਲ ਜਾਂਦਾ ਏ, ਤੇ ਜੇ ਇਹਨੂੰ ਪੂਰਾ ਭੇਤ ਆਇਆ ਵੀ ਡੈਡੀ ਨੇ ਰੋਟੀ ਖਾ ਕੇ ਤੇ ਇੰਨੇ ਟਾਈਮ ਤੇ ਆਉਣਾ ਵਾਪਸ, ਉਹਨੇ ਜਿਹਨੂੰ ਗੇੜਾ ਕੱਢ ਆਉਂਦਾ ਏ।
ਮੈਂ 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 ਮਰ ਜਾ। ਹੂੰ।
ਗੇੜਾ ਕੱਢ ਆਇਆ।
ਆਹੋ,
ਕੋਨੇ ਮੈਂ ਦਸ ਦਿਨ ਮਹੀਨਾ ਛੁੱਟੀ ਕਰਨੀ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੀ ਗਾਗਰੀ ਵਿੱਚ ਚੜਿਆ ਨਾ।
ਉਹ ਹੁਣ ਤੈਨੂੰ ਪਤਾ ਉਹਨੇ ਤੇਰੀ ਫੜੇ ਚ ਕੱਢਣੀ, ਉਹ ਹੋਇਆ ਕਾਇਮ ਹੁਣ। ਹੁਣ ਤੂੰ ਦਸ ਦਿਨ ਛੁੱਟੀ ਕੱਢਣੀ, ਹੁਣ ਤੇ ਤੈਨੂੰ ਪਤਾ ਵੀ ਉਹ ਰਿਪੇਅਰ ਪੂਰ ਕਰਾ ਗਿਆ, ਅੱਜ ਹੁਣ ਆ ਗਿਆ ਪੂਰਾ ਕੰਮ ਤੇ।
ਮੈਨੂੰ ਫੜਿਆ ਦਾ ਨਹੀਂ ਚੱਕਰ, ਮੇਰੀ ਫੜਿਆ ਨਿਕਲੀ ਦਾ ਕਿ ਨਿਕਲਦਾ
ਨਹੀਂ ਨਹੀਂ, ਵੱਲਾਂ ਲੱਗੀਆਂ ਹੁਣ ਤੇ ਲੱਗ ਰਿਹਾ ਕਿਤੇ ਕਿਤੇ ਕਰ ਦਿੰਦੇ ਆਹੋ।
ਨਹੀਂ। ਨਾਲੇ ਬਾਰ ਤਾਂ ਮੇਰੀ ਸਫਾਈ ਦੀ ਡਿਊਟੀ, ਸਫਾਈ ਮੈਂ ਫੁੱਲ ਕੀਤੀ ਆ।
ਹਾਂ
ਉਹ ਨਹੀਂ, ਉਹ ਤੇ ਸੰਡੇ ਆ, ਬਾਕੀ ਮੈਂ ਤੈਨੂੰ ਦੱਸਣ ਡਿਆ ਵੀ ਉਸ ਤਰ੍ਹਾਂ ਚੱਲ ਜਾਣਾ ਤੂੰ। ਕੰਮ ਤੇ ਤੇਰਾ ਸਾਰੇ ਬੰਦਿਆਂ ਨੇ ਵਿੱਚ ਕਮੈਂਟ ਕਰਕੇ ਆਖਿਆ ਬਹੁਤ ਵਧੀਆ ਵੀਰ ਨੇ ਕੰਮ ਕੀਤਾ ਵਾ, ਕੰਮ ਤੋਂ ਸਾਨੂੰ ਪਤਾ
ਕੰਮ ਤੇ ਸੱਚ ਠੀਕ ਆ।
ਇੱਕ ਰੋਟੀ ਦੇ, ਇੱਕ ਦੇ।
ਵਾ, ਪਰ ਇਹ ਆ ਵੀ ਉਸ ਤਰ੍ਹਾਂ ਤੈਨੂੰ ਦੱਸਣ ਡਿਆ ਵੀ ਪਤਾ ਨਹੀਂ ਕੀ ਸਿਸਟਮ ਜਿਹਾ ਵਾ।
ਹੂੰ।
ਪਤਾ ਨਹੀਂ ਕੀ ਸਿਸਟਮ ਜਿਹਾ ਤੈਨੂੰ।
ਸਬਜ਼ੀਆਂ ਐਵੇਂ ਥੋੜਾ ਖਾਧੀ ਜਾਂਦੇ, ਕੰਮ ਦਾ ਕਿਤੇ ਕੀਤਾ ਤੂੰ ਤਿਆਰ ਕਰਦਾ ਤੇ ਸਬਜ਼ੀਆਂ ਖਾਂਦੇ ਕੰਮ ਕੀਤਾ ਸਾਫ਼, ਇਹਨੂੰ ਗੋਲੀ ਦਾ ਆਰਡਰ ਕਰਾਓ
ਉਹ ਕਹਿੰਦੇ ਵੀ ਨਹੀਂ, ਜਿੰਨਾ ਵੀਰ ਨੇ ਜਿੰਨਾ ਨਹੀਂ ਇਹ ਨਹੀਂ ਨਹੀਂ
ਵੀ ਗਾਂ ਕੇ ਨੂੰ ਏਦਾਂ ਐਨੀ ਸਫਾਈ ਨਾ ਕਰੇ ਕਿਸੇ ਦੀ।
ਤਰਨ ਤਾਰਨ ਵਾਲੀ ਦਾ ਨਹੀਂ, ਤਰਨ ਤਾਰਨ ਵਾਲੀ ਦਾ ਓਏ।
ਹਾਂ, ਤਰਨ ਤਾਰਨ ਜਾਂ ਪਰਾਗੇ ਦਾ ਕਰਾ ਦੋ।
ਸਰਕਾਰ ਵੱਲੋਂ ਮਨਜ਼ੂਰੀ ਦਵਾ ਦਈਏ ਵੀ ਇੰਨੀ ਸਫਾਈ ਕਰਦਾ ਵੀਰ ਵੀ ਇਹਨੂੰ ਇੱਕ ਪਰਾਗਾ ਜ਼ਰੂਰੀ ਦਿਓ ਯਾਰ, ਕਾਰਡ ਬਣਾ ਦਿਓ।
ਮਨਜ਼ੂਰੀ ਦਵਾਓ ਵੀ ਇੰਨੀ ਸਫਾਈ ਰੱਖਦਾ ਇਹ ਬੰਦਾ ਤੇ ਉਸ ਤਰ੍ਹਾਂ ਸਫਾਈ ਨਹੀਂ ਆਉਂਦੀ ਬਾਗ 'ਚ।
ਇੱਕ ਪਰਾਗਾ ਨੂੰ ਆਪ ਪੁਲਿਸ ਵਾਲੇ ਦੇ ਕੇ ਜਾਇਆ ਕਰ।
ਹੁਣ ਤਿਆਰ ਹੋ ਗਏ ਰਵਿੰਦਰ ਸਿੰਘ
ਗਾਂ ਵੇਖ ਸਾਲਿਆ ਤੈਨੂੰ ਕੀ
ਕੈਨੇਡਾ ਦੇ, ਆਪਾਂ ਪ੍ਰੋਗਰਾਮ ਤੇ ਚੱਲੇ ਆ,
ਗਾਂ ਦਈਏ ਹੁਣ।
ਠਾਠਾ ਲਾ ਲਈਏ। ਅੱਜ ਪ੍ਰੋਗਰਾਮ ਆਪਣੇ ਰਵਿੰਦਰ ਸਿੰਘ ਵੀਰ ਦਾ, ਉੱਥੇ ਚੱਲੇ ਆ। ਆ ਫਤਿਹ ਤੇ ਗੁਰਮਨ ਤਿਆਰ ਬਰ ਤਿਆਰ।
ਭਈਆ ਹੁੰਦਾ ਜਿਹੜਾ ਚੱਟੀ ਦੇ ਪਹਿਲਾਂ ਆਂਦਾ, ਮੁੜ ਕੇ ਤਾਂ ਪਛਾਣ ਚ ਹੀ ਨਹੀਂ ਆਉਂਦੇ।
ਤੈਨੂੰ ਤੇ ਆਖਿਆ ਤੈਨੂੰ ਪਹਾੜ ਪਹੂੜ ਵਿਖਾ ਕੇ ਲਈਏ, ਤੂੰ ਮਾਮਾ ਉਹਦਾ ਤੁਰਿਆ ਹੀ ਨਹੀਂ ਉਦੋਂ ਦਿਹਾੜੀ ਤੇ।
ਨਹੀਂ, ਰਾਜਾ ਕੀ ਕਹਿੰਦਾ ਸੀ?
ਸੱਤੂ ਅਸੀਂ ਥੋੜੇ ਪਹਾੜ ਚੜੇ ਆ, ਥੱਲੇ ਥੋੜੇ ਉਤਰੇ ਆ।
ਲੌਕ ਕਰ ਦੇ। ਮੈਂ ਕਿਹਾ, ਮੈਂ ਰਾਜੇ ਨੂੰ ਫੋਨ ਲਾਇਆ, ਮੈਂ ਕਿਹਾ ਚੱਲੀਏ ਆਪਾਂ ਕੋ- ਅਨੰਦਪੁਰ ਸਾਹਿਬ ਨੂੰ। ਬਾਹਰ ਲੌਕ ਕਰ ਦੇ, ਇੰਗਲਿਸ਼ ਬੋਲੇ, ਲੌਕ ਕਰ ਦੇ।
ਅੱਛਾ ਅੱਛਾ, ਲਾ ਕਰਦੇ ਯਾਨੀ ਕਿ ਬੋਕਾ ਮੈਂ।
ਮੈਂ ਕਿਹਾ ਲੌਕ ਕਰ ਦੇ ਬੋਕਾ, ਮੈਂ ਤੇ ਮੁੜ ਕੇ ਲੌਕ ਖੁੱਲ੍ਹਾ ਹੀ ਨਹੀਂ।
ਲੋਕ ਜ਼ਿਆਦਾ ਹੋ ਗਿਆ ਨਾ, ਲੋਕ ਜਿੰਦਰੇ ਨੂੰ ਜਗਾਲ ਪਿਆ ਸੀ।
ਮੈਨੂੰ ਕਹਿੰਦੇ ਚੱਲੀਏ ਅਗਲੇ ਦਿਨ, ਮੈਂ ਨਹੀਂ। ਨਹੀਂ ਨਹੀਂ, ਤੂੰ ਕਿ ਬੰਦਾ ਪੁੱਛ ਨਾਲ ਕਹਿੰਦਾ ਵੀ ਆਪਾਂ ਰਾਜਸਥਾਨ ਨੂੰ ਜਾਣਾ ਕਿ ਨਹੀਂ, ਤੇ ਉੱਥੇ ਨਾਲੇ ਮਾਲ ਮੂਲ ਵੇਖਣਾ ਕਿੱਦਾਂ ਨਿਕਲਦਾ।
ਆਹੋ ਹਾਂ, ਕੋਈ ਨਹੀਂ
ਖੜਨਾ ਵੀ ਪਹਾੜੀਆਂ ਵਾਲੇ ਬਣੇ ਜੇ ਤੁਰਿਆ ਨਾ ਜਾਵੇ। ਫੇਰ ਫੇਰ ਤੂੰ ਤੁਰ ਪੈਂਦਾ।
ਜਿੱਧਰ ਚਾਹ ਵੀ ਠੰਡੀ ਨਹੀਂ ਵਾਰਾ ਖਾਣੀ।
ਆਹੋ।
ਤੇ ਨਾਲੇ
ਤੂੰ ਬਰਫ਼ 'ਚ ਬਾਪੂ ਲੈ ਜਿਹੜਾ ਬਰਫ਼ ਜਾਂਦਾ ਅਗਲਾ।
ਮੇਰੀ ਗੱਲ ਸੁਣ, ਬੰਦਾ ਵੇਖ ਕਿਹੜਾ ਬਰਫ਼ 'ਚ ਖੜਨ ਵਾਲਾ ਕਿ ਤੱਤੇ ਇਲਾਕੇ 'ਚ ਖੜਨ ਵਾਲਾ।
ਬਸ ਤੂੰ ਕਹਿ
ਜਿਹੜਾ ਜਿਹੜਾ ਹੈਗਾ ਮਾੜਾ ਮੋਟਾ ਉਹ ਵੀ ਠੰਡੇ ਨਾਲ ਛੱਡ ਜਾ ਕਰਨਾ ਵਿੱਚ ਮੈਂ।
ਅਹ ਤੂੰ ਕਹਿ ਜਾਣਾ ਉਧਰ ਵੇਖ ਕੇ ਆਉਣਾ ਆਪਾਂ ਵੀ ਕਿੱਦਾਂ ਖੇਤੀ ਹੁੰਦੀ ਹੈ।
ਅਸੀਂ ਇਹਨੇ ਹਿਸਾਬ ਲਾ ਲਿਆ ਲੁਧਿਆਣੇ ਵਾਲਾ ਵੀ ਮੁੜਕੋ ਮੁੜਕੀ ਕਰਾਉਣਗੇ।
ਉਹਨਾਂ ਨਾਲ ਮਹਾ ਮੈਂ ਸਿਆ ਓਏ ਉਹਨਾਂ ਨਾਲ ਮਹਾ ਮੈਂ ਸਿਆਲ ਮਕਾਇਆ ਤੇ ਸਾਲੇ ਜ਼ੀਰੋ ਡਿਗਰੀ ਤੇ ਜਾਣ ਨੂੰ ਫਿਰਦੇ।
ਹਾਂ,
ਇਹਨੇ ਹਿਸਾਬ ਲਾ ਲਿਆ ਲੁਧਿਆਣੇ ਯੂਨੀਵਰਸਿਟੀ ਵਾਲਾ ਜੋ ਗਿਆ ਵੀ ਮੁੜਕੋ ਮੁੜ ਕੇ ਕਰਾਉਣਗੇ, ਜਾਂਦਾ ਵੀ ਰਹਿਣ ਹੀ ਦੇ।
ਗੁਰੂਆ ਇਹਨੇ ਇਹਨੇ- ਇਹਦਾ ਮੁੜ ਕੇ ਆਇਆ ਛੁੱਟਿਆ ਲੁਧਿਆਣੇ ਯੂਨੀਵਰਸਿਟੀ, ਜਿਵੇਂ ਨਾ ਕੁੜਿਆ ਕਈ ਵਾਹੁੰਦਾ ਆਇਆ ਹੁੰਦਾ।
ਮੈਨੂੰ ਆਂਦਾ ਟਰਾਲੀ ਵਾਲੀ ਆਪਾਂ ਵੇਖੀ ਲਾ, ਆਪਣੇ ਕੋਲ ਟਰੈਕਟਰ ਹੀ ਹੈਗੇ ਫੋਰ ਬਾਈ ਫੋਰ। ਇਹ ਉਹ ਟਰੈਕਟਰ ਆਪਣੇ ਕੋਲ ਸਾਰੇ ਆਏ ਫਿਰਦੇ ਪਿੰਡ, ਟਰਾਲੀਆਂ ਵੀ ਹੈਗੀਆਂ ਤੇ ਕਿਹਦਾ ਵੇਖਣ ਕੀ ਜਾਏ ਆਪਾਂ,
ਆਹ ਗੱਲ ਠੀਕ ਆ।
ਕਿਰਪੈਲਾ ਵੀ ਹੋਰ ਹੀ ਹੋਰ ਹੈਗੀਆਂ।
ਪਸ਼ੂ ਵਾਲੇ ਮੇਲੇ 'ਚ ਵੜ ਗਿਆ ਵੈ ਵੈੜ ਵੇਖ ਕੇ। ਅਮਰੂਦ ਲੈਣੇ ਪਹਿਲਾਂ ਘੰਟਾ ਦੋ ਲੱਗੇ ਰਹੇ ਜੇ, ਪਤਾ ਨਾ ਵੀਹ ਵੀਹ ਕਿਲੋ ਮਿੱਟੀ ਵੀ ਦਿੰਦੇ ਆ ਨਾਲ ਚੁੱਕ ਕੇ ਖੜਨੀ ਪੈਣੀ ਉੱਥੇ ਸੁੱਟ ਆਏ।
ਨਹੀਂ ਲੈ ਮੈਂ ਅਮਰੂਦਾਂ ਨੇ ਲੈ ਪੈਣਾ ਹੀ ਆਪਾਂ ਨੂੰ। ਇਹ ਪੰਜ ਪੰਜ ਕਿਲੋ ਮਿੱਟੀ, ਤਿੰਨ ਕਿਲੋਮੀਟਰ ਤੁਰ ਕੇ ਜਾਣਾ ਪੈਣਾ। ਬੂਟੇ ਵਧੀਆ ਲੈਂਦੇ ਆ।
ਗੱਡੀ ਅੱਗੇ ਓਏ ਗੱਡੀ ਅੱਗੇ ਗੱਡੀ ਅੱਗੇ ਨਹੀਂ ਲੱਭਦੀ।
ਛੱਡ ਪਰੇ ਮੈਂ ਪੀੜਾ। ਹਾਂ, ਮੈਂ ਕਿਹਾ ਗੱਡੀ ਅੱਗੇ ਬੜੀ ਦੂਰ ਹੈ, ਬੜੀ ਤੁਰ ਕੇ ਮੈਂ ਅੱਗੇ ਆ ਖਾਲੀ ਆਏ ਆ।
ਦੋਵੇਂ ਭੱਜ ਆਏ ਸੁੱਟ ਕੇ ਉਸੇ।
ਨਹੀਂ, ਉਹ ਉਹ ਆਂਦਾ ਆਂਦਾ ਐਵੇਂ ਹੀ ਆਏ, ਆਂਦਾ ਪਤਾ ਨੀ ਕਿੱਥੋਂ ਚੁੱਕ ਲਿਆਏ, ਕਹਿੰਦਾ ਏਡੇ ਅਮਰੂਦ ਵਧੀਆ ਨਹੀਂ ਭਾਊ ਜਿਹੜੇ ਚੱਕਰਿਆ ਤੁਸੀਂ।
ਨਹੀਂ ਮਲੇਰ
ਆਦਾ ਤਾਂ ਹੀ ਸੁੱਟੇ ਗਏ, ਉਦਾਂ ਭਾਵੇਂ ਲੈ ਹੀ ਆਉਂਦੇ ਸੀ ਨਾ, ਉਦਾਂ ਭਾਵੇਂ ਖਿੱਚ ਤੂਕੇ ਲੈ ਹੀ ਆਉਂਦੇ ਉਹਨਾਂ।
ਮੁੜ ਕੋ ਮੁੜ ਕੇ ਹੋਏ ਪਏ ਲਾਈਨ ਚ ਅਸੀਂ ਲੱਗੇ ਧੱਕੇ ਵੱਜਣ। ਹਾਂ, ਇੱਕ
ਉਹ ਜਦੋਂ ਆਂਦੇ ਨੇ ਵੀ ਇੱਥੋਂ ਲਿਆਏ ਲਾਗੋਂ ਚੁੱਕ ਚੱਕ ਕੇ, ਉਦੋਂ ਇਹ ਆ ਵੀ ਇਹਦੇ ਭੈਣ ਚੋ।
ਕਹਿੰਦਾ ਕਹਿੰਦਾ ਇੱਕ ਪਰਚੀ ਦੇਵੇ ਤੇ ਦੂਜਾ
ਵਿਆਹ ਵਾਲੀ ਮੂਵੀ ਨਹੀਂ ਬਣਨੀ, ਗੱਲਾਂ ਬਾਤਾਂ।
ਨਹੀਂ ਹੁਣ ਤੂੰ ਵਲੌਗ ਤੇ ਬਣਾਉਣਾ ਕੱਲਾ ਕੱਲਾ ਢੱਕਣ ਚੁੱਕ ਕੇ ਫਲੈਸ਼ ਮਾਰਨਾ ਅਗਲਾ। ਨਹੀਂ ਉਹ ਕਹਿੰਦਾ ਮੈਂ ਵੀ ਦੂਜਾ ਮਾਰਾਂ ਪਹਿਲਾਂ ਉਹ ਭਜਾ ਦਿੰਦਾ।
ਇੱਕ ਕੁੜੀ ਇਹ ਮੱਖੀਆਂ ਨਹੀਂ ਖੜਾ ਛੱਡਦੀ, ਗਰਮੀ ਦਾ ਆਹ ਬੜਾ ਪੰਗਾ ਹੁੰਦਾ।
ਨਾ ਕੇਲਿਆਂ ਤੋਂ ਪਹਿਲਾਂ ਦਵਾਈ ਨਾ ਮਾਰ ਲਈ,
ਕਲੋਰੋ ਦਵਾਈ ਮਾਰੋ ਲਿਆ ਕੇ।
ਕਲੋਰੋ ਮਾਰ
ਕਲੋਰੋ ਮਾਰ।
ਬੈਲਿਆ ਤੇਰੇ ਵਾਲਾ ਆ ਗਿਆ ਫੇਰ
ਨਾ ਨਾ,
ਨਰਵੈਲ ਲਾਲ ਆ।
ਕੰਧ ਵਾਲੇ।
ਉਹ ਨਹੀਂ ਪੀਣਾ।
ਨਹੀਂ ਰਾਜੇ
ਓਏ ਆਇਆ ਸੁਖਚੈਨ,
ਆ ਦੂਜਾ ਹੀ ਨਾਰਾਂ ਦਾ ਜੂਸ ਆ
ਲਿਆ ਕੁਰਸੀ ਇਹਨੂੰ।
ਅੰਦਰ ਪੀਲਾ ਨਾਰਾਂ ਦਾ ਹੀ ਯਾਰ, ਉਹ ਗੱਲ ਗੁਰੂਆ ਖੂਨ ਵਧੂਗਾ।
ਭਰਾਵਾ, ਨਾਰਾਂ ਦਾ ਵਾ ਉਹ ਕੀ ਇਹ ਸਾਰਾ ਨੇ ਚੈੱਕ ਕੀਤਾ, ਕੋਈ ਵੀ ਨਹੀਂ ਹੱਥ ਪਾਉਂਦਾ।
ਰੰਗ ਵੇਖ।
ਕਈ ਵੀਰ ਆਪਾਂ ਨੂੰ ਪੁੱਛਦੇ ਫੋਨ ਲਾ ਕੇ, ਭਾਜੀ ਵੀ ਹੁਣ ਆਪਾਂ ਕਣਕਾਂ ਨੂੰ ਸਪਰੇਅ ਕਰ ਦਈਏ ਕਿ ਨਹੀਂ ਕਰ ਦਈਏ? ਵੀਰ ਜੀ ਇੱਦਾਂ ਵਾ, ਜਿਹੜੀਆਂ ਕਣਕਾਂ ਦੇ ਥੋੜ੍ਹੀਆਂ ਜਿਹੀਆਂ ਅਗੇਤਰੀਆਂ ਵਾ, ਉਹਨਾਂ ਦੇ ਤੇ ਹੁਣ ਦਾਣਾ ਤਕਰੀਬਨ ਨਾ ਕਣਕਾਂ ਝੱਲ ਗਈਆਂ ਵਾ ਤੇ ਲੋੜ ਵੀ ਨਹੀਂ ਕੋਈ ਖਾਸ ਹੁਣ ਐਡੀ, ਕਿਉਂਕਿ ਉਹ ਲਾਲੀ ਜਿਹੀ ਫੜ ਗਈਆਂ। ਜਿੱਦਾਂ ਹੁਣ ਹਰਕੰਡ ਕਣਕ ਆ, ਜਿਸ ਤਰ੍ਹਾਂ ਆਪਣੀ ਕਣਕ ਥੋੜ੍ਹੀ ਜਿਹੀ ਇਲਾਕੇ ਨਾਲੋਂ ਲੇਟ ਸੀ ਤੇ ਆਪਣੇ ਆ ਵੇਖੋ, ਮੈਂ ਵੇਖਣ ਡਿਆ ਛਿੱਟੇ ਦੇ ਵਿੱਚ ਨਾ ਕਿਤੇ ਕਿਤੇ ਜਿਸ ਤਰ੍ਹਾਂ ਦਸ ਦਸ ਨਹੀਂ, ਅਜੇ ਕਿਤੇ ਦਸ ਦਸ ਵੀ ਆ ਤੇ ਕਿਤੇ ਦੋ ਦੋ ਤਿੰਨ ਤਿੰਨ ਦਾਣੇ ਵੀ ਆ ਤੇਲੇ ਦੇ ਬੈਠੇ ਆ।
ਤੇ ਜੇ ਕਰ ਵੀ ਦੇਵਾਂਗੇ ਤੇ ਕੋਈ ਐਡੇ ਨੁਕਸਾਨ ਵਾਲੀ ਗੱਲ ਵੀ ਨਹੀਂ, ਐਡਾ ਖਰਚਾ ਵੀ ਨਹੀਂ ਆ। ਜਿੰਨਾ ਕੁ ਆਪਾਂ ਇੱਥੇ ਖਰਚਾ ਕਰਨਾ, ਉਨਾ ਕੁ ਇਹਦਾ ਝਾੜ ਵੀ ਵੱਧ ਜਾਣਾ ਵਾ। ਕੋਈ ਐਡਾ ਨਹੀਂ ਆਪਾਂ ਕਹਿ ਸਕਦੇ ਵੀ ਜਿਹੜਾ ਇਹ ਸਪਰੇਅ ਦਾ ਚੱਕਰ ਆ ਨਾ, ਇਹ ਆਪਾਂ ਵੇਖ ਕੇ ਨਾ ਆਪਦੇ ਖੇਤ ਦੇ ਵਿੱਚ ਗੇੜਾ ਮਾਰੋ। ਖੇਤ ਦੇ ਵਿੱਚ ਵੇਖੋ, ਜੇ ਤੇ ਤੁਹਾਡਾ ਦਾਣਾ ਨੱਪ ਕੇ ਵੇਖ ਲਓ, ਦੁੱਧ ਆ ਜਿਹੜਾ ਵਾ ਉਹ ਨੱਪਿਆ ਅਜੇ ਪੂਰਾ ਫਿਸਣ ਡਿਆ ਵਾ, ਤੇ ਫੇਰ ਤੁਸੀਂ ਹਿਸਾਬ ਲਾਓ ਵੀ ਜਿਹੜਾ ਤੇਲਾ ਵਾ ਉਹਨੇ ਨੁਕਸਾਨ ਕੋਈ, ਉਹਨੇ ਜਦੋਂ ਦੁੱਧ ਦਾ ਨੱਪਾਂਗੇ ਤਾਂ ਉਹਨੇ ਦੋ ਤਿੰਨ ਪਰਸੈਂਟ ਜਿਹੜਾ ਵਾ ਆਪਣਾ ਨੁਕਸਾਨ ਕਰ ਹੀ ਦੇਣਾ। ਇਸ ਕਰਕੇ ਸਪਰੇਅ ਕਰਨ ਦਾ ਜਿਹੜਾ ਤਰੀਕਾ ਵਾ ਪੂਰਾ ਜੈ ਸਹੀ ਆ। ਹੁਣ ਇਹਨੂੰ ਜੇ ਆਪਾਂ ਸਪਰੇਅ ਕਰ ਦਾਂਗੇ ਤੇ ਫੇਰ ਕੋਈ ਚੱਕਰ ਨਹੀਂ, ਕੁਛ ਨਾ ਕੁਛ ਆਪਾਂ ਨੂੰ ਫਰਕ ਪਊਗਾ ਹੀ। ਜਿਹੜੇ ਜਿਹੜੇ ਨੂੰ ਛਿੱਟੇ ਨੂੰ ਆਪਾਂ ਵੇਖ ਲੈਂਦੇ ਹਾਂ, ਹਰ ਇੱਕ ਛਿੱਟੇ ਦੇ ਵਿੱਚ ਕੋਈ ਦੋ ਦੋ ਚਾਰ ਚਾਰ ਜਿਹੜੇ ਆ ਨਾ ਤੇਲੇ ਦੇ ਦਾਣੇ ਬੈਠੇ ਆ। ਮੁੜ ਕੇ ਜ਼ਿਆਦੇ ਪੈ ਤੋਂ ਵੀ ਕਰਨੀ ਪੈਣੀ ਆ। ਨਾਲੇ ਤੇ ਤੇਲੇ ਦੇ ਨਾਲ ਕੀ ਹੁੰਦਾ ਵਾ, ਕਣਕ ਦਾ ਰੰਗ ਕਾਲਾ ਜਿਹਾ ਪੈ ਜਾਂਦਾ, ਉਹ ਫਿਰ ਵੇਖਣ ਨੂੰ ਵੀ ਕਣਕ ਸੋਹਣੀ ਨਹੀਂ ਲੱਗਦੀ। ਹੁਣ ਸਾਰੀਆਂ ਖੇਚਲਾਂ ਕਰਕੇ ਤੇ ਆਪਾਂ ਐਂਡ ਤੇ ਮਸਾਂ ਹੀ ਆ ਸਾਰੇ ਮਗਰ ਆਪਣਾ ਚਾਰ ਸੌ ਪੰਜ ਸੌ ਰੁਪਈਆ ਹੋਰ ਖਰਚਾ ਆਉਣਾ, ਤੇ ਸਾਰਾ ਕੁਝ ਕਰਕੇ ਇਹਦੇ 'ਚ ਪੰਜ ਸੌ ਰੁਪਈਏ ਦੀ ਖੇਚਲ ਬਦਲੇ ਆਪਾਂ ਇਹ ਕੰਮ ਛੱਡ ਦਈਏ ਤੇ ਫੇਰ ਜਿਹੜਾ ਉਹ ਵੀ ਆਪਣੇ ਵਾਸਤੇ ਚੰਗਾ ਨਹੀਂ ਆ, ਕਿਉਂਕਿ ਜੇ ਪੰਜ ਸੌ ਰੁਪਈਏ ਨਾਲ ਆਪਣਾ ਝਾੜ ਵੱਧਦਾ ਵਾ ਥੋੜ੍ਹਾ ਬੜਾ, ਤੇ ਫਿਰ ਆਪਾਂ ਨੂੰ ਇਹ ਵੀ ਜਿਹੜਾ ਕੰਮ ਆ ਨਿਬੇੜ ਦੇਣਾ ਚਾਹੀਦਾ ਤੇ ਕਰ ਦੇਣਾ ਚਾਹੀਦਾ। ਇਸ ਕਰਕੇ ਆਪਾਂ ਤੇ ਸਾਰੇ ਵੀਰਾਂ ਨੂੰ ਇਹੋ ਹੀ ਸਲਾਹ ਦਿੰਦੇ ਆ ਵੀ ਸਪਰੇਅ ਜਿਹਦੀ ਕਣਕ ਲੇਟ ਆ ਉਹਨੂੰ ਨਹੀਂ ਵੇਖਣਾ ਚਾਹੀਦਾ ਅੱਗਾ ਪਿੱਛਾ, ਉਹ ਆਪਦੀ ਸਪਰੇਅ ਕਰਦੇ। ਜਿਹਦੀ ਕਣਕ ਅਗੇਤਰੀ ਲਾਲ ਹੋ ਗਈ ਆ ਉਹ ਨਾ ਵੀ ਕਰੇ ਤੇ ਚੱਲ ਸਰ ਜੂਗਾ। ਉਹ ਤੁਰਦੀ ਨਹੀਂ, ਉਹ ਜੜ੍ਹਾਂ ਜਿਹੀਆਂ ਜਿਹੜੀਆਂ ਰੇਤ ਵਾ ਉਹ ਉਹਨੂੰ ਜੈਕ ਜਿਹਾ ਮਾਰ ਜਾਂਦੀਆਂ। ਗੋਡੀ ਵੱਜ ਕੇ ਕਿਤੇ ਪੈਲੀ ਖੁੱਲ੍ਹ ਜਾਂਦੀ, ਆਪਾਂ ਨੂੰ ਪਤਾ ਵੀ ਗੋਡੀ ਦਾ ਜਿਹੜਾ ਵਾ ਬਹੁਤ ਜ਼ਿਆਦਾ ਫਰਕ ਹੁੰਦਾ ਵਾ। ਜਦੋਂ ਆਪਾਂ ਕਿਸੇ ਵੀ ਸਬਜ਼ੀ ਨੂੰ ਜਾਂ ਕਿਸੇ ਵੀ ਚੀਜ਼ ਨੂੰ ਗੋਡੀ ਮਾਰ ਦਿੰਦੇ ਹਾਂ ਤੇ ਉਹਦਾ ਅੱਧੋ ਅੱਧ ਫਰਕ ਪੈ ਜਾਂਦਾ ਵਾ। ਇਸ ਕਰਕੇ ਅਸੀਂ ਨਾਲੇ ਤੇ ਇਹਨੂੰ ਤੇਰੀ ਖਾਦ ਪੈ ਜੂਗੀ ਤੇ ਨਾਲੇ ਇਹਨੂੰ ਗੋਡੀ ਵੱਜ ਜੂਗੀ। ਇਹਨੂੰ ਸਪਰੇਅ ਹੋ ਗਈ ਗੰਦ ਵਾਲੀ, ਗੰਦ ਜਿਹੜਾ ਵਾ ਤਕਰੀਬਨ ਸਾਰਾ ਹੀ ਸੜ ਸੁੜ ਗਿਆ ਵਾ ਵੀ ਬਹੁਤ ਵਧੀਆ ਰਿਜ਼ਲਟ ਰਿਹਾ। ਜਿੱਥੇ ਥੋੜ੍ਹਾ ਜਿਹਾ ਪਾਣੀ ਘੱਟ ਸੀ ਤੇ ਆਪਣਾ ਸੁੱਕਾ ਸੀ ਬੈੱਡ ਬੁੱਡ, ਉੱਥੇ ਥੋੜ੍ਹਾ ਜਿਹਾ ਰਿਜ਼ਲਟ ਜਿਹੜਾ ਵਾ ਘੱਟ ਆਇਆ ਵਾ। ਬਾਕੀ ਜਿੱਥੇ ਪੂਰਾ ਵੱਤਰ ਸੀ ਉੱਥੇ ਤਕਰੀਬਨ ਜਿਹੜਾ ਵਾ ਰਿਜ਼ਲਟ ਇਹਦਾ ਅਡਾਮਾ ਕੰਪਨੀ ਦਾ ਜਿਹੜੀ ਦਵਾਈ ਦਾ ਬਹੁਤ ਵਧੀਆ ਆਇਆ ਵਾ। ਤੇ ਜਿਹਨੇ ਵੀ ਸਪਰੇਅ ਕਰਨੀ ਆ ਉਹ ਮੇਰਾ ਵੀਰ ਇਸੇ ਗੱਲ ਦਾ ਹੀ ਧਿਆਨ ਰੱਖੇ ਵੀ ਜਿਹੜੀ ਮੱਕੀ ਦੇ ਵਿੱਚ ਸਪਰੇਅ ਕਰਨ ਤੋਂ ਪਹਿਲਾਂ ਜਿਹੜਾ ਨਾ ਗਿੱਲ ਜਿਹੜੀ ਆ ਬਹੁਤ ਜ਼ਰੂਰੀ ਆ, ਤੇ ਉਹ ਜੇ ਗਿੱਲ ਨਹੀਂ ਹੈਗੀ ਤੇ ਫੇਰ ਆਪਣੀ ਜਿਹੜੀ ਆ ਮੱਕੀ ਜਿਹੜੀ ਆ ਗਰੋਥ ਗਿੱਲ ਨਹੀਂ ਹੈਗੀ ਤੇ ਜਿਹੜੀ ਆਪਣੀ ਮੱਕੀ ਦੇ ਵਿੱਚ ਗੰਦ ਵਾ, ਉਹਨੂੰ ਜਿਹੜਾ ਵਾ ਦਵਾਈ ਜਿਹੜੀ ਆ ਅਸਰ ਘੱਟ ਕਰਦੀ ਆ। ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਤੇ ਗਲਤੀਆਂ ਆਪਾਂ ਕਰ ਬਹਿੰਦੇ ਹਾਂ ਤੇ ਮੁੜ ਕੇ ਆਪਾਂ ਆਪਦੀ ਗਲਤੀ ਨੂੰ ਛੁਪਾਉਣ ਦੇ ਮਾਰੇ ਇਹਦੇ ਬਾਰੇ ਦੂਸਰਿਆਂ ਨੂੰ ਬਲੇਮ ਦਿੰਦੇ ਰਹਿੰਦੇ ਹਾਂ। ਹੁਣ ਕਈਆਂ ਥਾਵਾਂ 'ਤੇ ਮੱਕੀ ਨੂੰ ਪਾਣੀ ਵੱਧ ਲਾ ਕੇ ਕਿਸਾਨਾਂ ਨੇ ਮੱਕੀ ਦੀ ਜਿਹੜੀ ਗਰੋਥ ਆ ਉਹ ਘਟਾ ਦਿੱਤੀ ਆ। ਮੈਂ ਇਹੋ ਤੁਹਾਨੂੰ ਕਹਿੰਦਾ ਵੀ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਇਹੋ ਦੱਸਦਾ ਰਿਹਾ ਵੀ ਮੱਕੀ ਨੂੰ ਪਾਣੀ ਘੱਟ ਲਾਓ। ਜਦੋਂ ਤੁਹਾਨੂੰ ਲੱਗਦਾ ਨਾ ਖੇਤ ਦੇ ਵਿੱਚ ਜਿਹੜੀ ਮੱਕੀ ਆਪਣੀ ਕੁਮਲਾਉਂਦੀ ਆ ਦੁਪਹਿਰੇ, ਬਾਹਲੀ ਜ਼ਿਆਦਾ ਵੀ ਨਾ ਸੇਕ ਲਵਾ ਦਿਓ, ਵੀ ਹਿਸਾਬ ਜੇ ਨਾ ਪਤਾ ਲੱਗ ਹੀ ਜਾਂਦਾ ਵੀ ਚੀਜ਼ ਪਾਣੀ ਮੰਗਦੀ ਆ, ਫਿਰ ਪਾਣੀ ਲਾਓ ਵੀ ਪਤਲਾ ਪਤਲਾ। ਜਿੰਨਾ ਚਿਰ ਮੱਕੀ ਜਿਹੜੀ ਆ ਗੋਡੇ ਗੋਡੇ ਨਹੀਂ ਹੋ ਜਾਂਦੀ, ਉਨਾ ਚਿਰ ਪਾਣੀ ਇੱਕ ਵੱਡਿਓ ਨਾ ਲਾਓ, ਕਿਉਂਕਿ ਇਹ ਮੁੜ ਕੇ ਗਰੋਥ ਕਰਨੋਂ ਛੱਡ ਦਿੰਦੀ ਆ ਮੱਕੀ। ਇਹ ਸਾਨੂੰ ਸਾਰਿਆਂ ਨੂੰ ਹਰ ਇੱਕ ਵੀਡੀਓ ਦੇ ਵਿੱਚ ਵੀ ਦੱਸੀਦਾ ਵਾ, ਕਰੀਦਾ ਵੀ ਆ ਵੀ ਪਾਣੀ ਮੱਕੀ ਨੂੰ ਹਿਸਾਬ ਨਾਲ ਲਾਓ। ਜਿੰਨੇ ਪਾਣੀ ਵੱਧ ਲਾਇਆ, ਉਹ ਮੁੜ ਕੇ ਜੋ ਮਰਜ਼ੀ ਕਰੀ ਜਾਈਏ, ਮੱਕੀ ਫਿਰ ਆਪਦੇ ਹਿਸਾਬ ਨਾਲ ਹੀ ਤੁਰਦੀ ਹੈ, ਜੋ ਮਰਜ਼ੀ ਖਾਦਾਂ ਪਾਈ ਜਾਈਏ, ਕੁਛ ਵੀ ਕਰੀ ਜਾਈਏ। ਇਸ ਕਰਕੇ ਜੇ ਆਪਾਂ ਇਹ ਗੱਲਾਂ ਦਾ ਪਹਿਲਾਂ ਧਿਆਨ ਰੱਖੀਏ ਤੇ ਆਪਾਂ ਜਿਹੜਾ ਵਾ ਵਧੀਆ ਗਰੋਥ ਕਰਾ ਸਕਦੇ ਮੱਕੀ ਦੀ। ਹੁਣ ਤੁਸੀਂ ਕਿਤੇ ਵੇਖੋ, ਜਿਹੜੀ ਆਡਾਂ ਦੇ ਉੱਤੇ ਮੱਕੀ ਆ ਨਾ, ਉਹਨੂੰ ਪਾਣੀ ਥੋੜ੍ਹਾ ਜਿਹਾ ਘੱਟ ਲੱਗਦਾ ਵਾ, ਥੱਲੇ ਥੱਲੇ ਲੱਗਦਾ, ਉਹਦੀ ਗਰੋਥ ਵੇਖ ਲਿਓ। ਜਿਹੜੀ ਮੱਕੀ ਨੂੰ ਥੋੜ੍ਹਾ ਜਿਹਾ ਤੁਸੀਂ ਪਾਣੀ ਵੱਧ ਲਾਇਆ, ਉਹਦੀ ਗਰੋਥ ਵੇਖ ਲਿਓ, ਥੋੜ੍ਹਾ ਜਿਹਾ ਫਰਕ ਅੱਗੇ ਨੂੰ ਪੈ ਜਾਂਦਾ ਵਾ। ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖ ਕੇ ਜਿਹੜਾ ਵਾ ਖੇਤੀਬਾੜੀ ਦੇ ਵਿੱਚ ਆਪਾਂ ਵਧੀਆ ਮੁਨਾਫਾ ਕਮਾ ਸਕਦੇ ਹਾਂ। ਅਤੇ ਜੇ ਆਪਾਂ ਨਿੱਕੀਆਂ ਨਿੱਕੀਆਂ ਗਲਤਾਂ ਗਲਤੀਆਂ ਕਰੀ ਜਾਈਏ ਤਾਂ ਫਿਰ ਉਹੀ ਆਪਣਾ ਬਹੁਤ ਵੱਡਾ ਇੱਕ ਨੁਕਸਾਨ ਵੀ ਹੋ ਜਾਂਦਾ ਵਾ। ਇਸ ਕਰਕੇ ਮੇਰੇ ਵੀਰ ਵੀਡੀਓ ਨਾਲ ਬਣੇ ਰਿਹਾ ਕਰੋ, ਸਾਰੀ ਵੀਡੀਓ ਵੇਖਿਆ ਕਰੋ, ਇਹਦੇ ਵਿੱਚ ਚੰਗੀਆਂ ਚੰਗੀਆਂ ਗੱਲਾਂ ਹੀ ਦੱਸੀ ਦੀਆਂ ਵਾ, ਕਿਸੇ ਟਾਈਮ ਹਾਸੇ ਠੇਠੇ ਵੀ ਦੱਸੀ ਦੇ ਆ। ਆਪਦੇ ਵੱਲੋਂ ਤਾਂ ਬੈਸਟ ਹੀ ਕਰੀਦਾ ਵੀ ਸਭ ਤੋਂ ਵਧੀਆ ਵੀਡੀਓ ਬਣਾਈਏ ਤਾਂ ਜੋ ਲੋਕਾਂ ਨੂੰ ਮਦਦ ਮਿਲ ਸਕੇ ਵੀ ਕੀ ਆਪਾਂ ਖੇਤੀ ਦੇ ਵਿੱਚ ਕਰਦੇ ਹਾਂ ਅਤੇ ਕਿਹੜੀਆਂ ਦਵਾਈਆਂ ਪਾਉਂਦੇ ਹਾਂ ਅਤੇ ਕਿੱਦਾਂ ਕਿੱਦਾਂ ਆਪਦਾ ਜੀਵਨ ਬਤੀਤ ਕਰਦੇ ਹਾਂ। ਜੇ ਕਿਸੇ ਨੂੰ ਦੁੱਖ ਲੱਗਦਾ ਹੋਵੇ, ਕਿਸੇ ਨੂੰ ਤਕਲੀਫ ਲੱਗਦੀ ਹੋਵੇ ਵੀ ਸਾਡੀਆਂ ਗੱਲਾਂ ਦੇ ਨਾਲ ਵੀ ਉਹਨੂੰ ਲੱਗਦਾ ਵੀ ਸਾਨੂੰ ਲਾ ਕੇ ਕੀਤੀ ਜਾਂ ਕੁਛ ਵੀ ਆ, ਤੇ ਉਹ ਮੇਰਾ ਵੀਰ ਅਸੀਂ ਮਾਫੀ ਮੰਗਦੇ ਹਾਂ। ਅਤੇ ਬਾਕੀ ਤੁਹਾਡੇ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਸਬਸਕ੍ਰਾਈਬ ਵੀ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।